ਮੇਰੇ ਬਰਥਡੇ ਤੇ ਮੈਨੂੰ ਇੰਨੇ ਗਿਫਟ ਮਿਲੇ
ਹੱਥ ਹੀ ਨਹੀਂ ਲਾਉਣ ਦੇਣਾ ਜੇ ਤਾਂ ਆਲਾ ਚ ਕੜਛੀ ਮਾਰ
ਲਓ ਜੀ ਜਿਵੇਂ ਕਿ ਤੁਸੀਂ ਸਾਰੇ ਨੇ ਪਿਛਲਾ ਵਲੌਗ ਦੇਖਿਆ ਹੈ ਕਿ ਮੰਮੀ ਨੂੰ ਇੰਨੇ ਸਾਰੇ ਗਿਫਟ ਮਿਲੇ ਸੀ। 1 2 3 4 5 6 7 8 9 ਤੇ 10 ਟੋਟਲ 10 ਗਿਫਟ ਮਿਲੇ ਆ।
ਦਸ ਹੈ
ਸੋ ਹੁਣ ਸਾਰੇ ਗਿਫਟਾਂ ਦੀ ਆਪਾਂ ਅਨਬਾਕਸਿੰਗ ਕਰਾਂਗੇ। ਮੈਂ ਜਿਹੜੇ ਜਿਹੜੇ ਗਿਫਟ ਆ ਉਹਨਾਂ ਪਿੱਛੇ ਜੋ ਜੋ ਚੀਜ਼ ਹੋਈ ਵਿੱਚ ਉਹਦੇ ਪਿੱਛੇ ਮੈਂ ਉਹ ਦੱਸੂਗਾ ਵੀ ਇਹ ਕਿਉਂ ਕਾਹ ਤੋਂ ਚੀਜ਼ ਲਿਆਂਦੀ ਗਈ ਕਦੋਂ ਲਿਆਂਦੀ ਗਈ। ਤੇ ਸਭ ਤੋਂ ਪਹਿਲਾਂ ਕਿਹੜਾ ਗਿਫਟ ਖੋਲੀਏ?
ਕਿਹੜਾ ਖੋਲੀਏ ਤੂੰ ਦੱਸ।
ਸਭ ਤੋਂ ਪਹਿਲਾਂ ਹੀਰਾ ਡੈਡੀ ਦਾ ਗਿਫਟ ਖੋਲ ਦਈਏ।
ਅੰਕਲ ਜੀ।
ਚਲੋ ਪਹਿਲਾਂ ਮੇਰਾ ਖੋਲੋ।
ਇਹ 'ਚ ਤੇ ਪਤਾ ਹੀ ਆ ਕਿ ਕੀ ਹੈ ਇਹੀ ਸਭ ਤੋਂ ਪਹਿਲਾਂ ਖੋਲਦੇ ਖੋਲ ਦਈਏ ਬੇਬੇ ਇਹ
ਹਾਂ।
ਖੋਲੋ ਖੋਲੋ ਖੁਸ਼ ਹੋ ਮੇਰੇ ਪੁੱਤ ਦਾ ਕੁਛ ਹੋਊਗਾ।
'ਚ ਕੀ ਆ? ਕੀ ਲੱਗ ਰਿਹਾ ਤੈਨੂੰ?
ਸੂਟ ਦਿੱਤਾ ਡੈਡੀ ਨੇ ਲੈ। ਅਜੇ ਝੋਨਾ ਤਾਂ ਆਇਆ ਨਹੀਂ ਤਾਂ ਪਹਿਲਾਂ ਲਿਆ ਦਿੱਤਾ।
ਲੈ ਲੈ ਇਹ ਬੇਬੇ ਗਲਤ ਗੱਲ ਆ ਦੱਸ।
ਆਹ ਵੇਖ ਲਾ ਬੇਬੇ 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 ਪਹਿਲਾਂ ਆਪਦੇ ਪੁੱਤ ਦੀ ਗੱਲ ਹੀ ਕਰ ਗਈ।
ਤਾਈਆਂ ਦਾ ਨਹੀਂ ਝੋਨਾ ਤਾਂ ਬਾਹਰ ਕਰ ਵੱਢਿਆ ਨੀ ਗਿਆ।
ਹੋਰ?
ਬੇਬੇ ਖੋਲ ਦਈਏ ਫਿਰ।
ਹਾਏ ਖੋਲੋ ਪੁੱਤ ਖੋਲੋ। ਵੀ ਝੋਨਾ ਤਾਂ ਜਵਾਨ ਚ ਪਿਆ ਤੇ ਗਿਫਟ ਪਹਿਲਾਂ ਲਿਆ ਦਿੱਤਾ।
ਚਲੋ ਵੀ ਖੋਲ। ਓਏ ਰੁਕੋ। ਉਹ ਰੇਟ ਵਾਲਾ ਉਹਨੇ ਕੱਢਿਆ ਨਹੀਂ ਕਿ ਕਿੰਨੇ ਦਾ। ਉਹ ਪਰਚੀ ਉਹ ਪਰਚੀ ਕੱਢ ਦਈਏ ਰੁਕ ਜਾ।
ਲਾਜ ਨੂੰ
ਚੱਲ ਕੋਈ ਨਹੀਂ ਕੋਈ ਨਹੀਂ
ਇਹ ਤਾਂ ਕਹੋ ਜਾਂਦੇ ਨਹੀਂ ਤੂੰ ਦਿਖਾ ਦੇ।
ਲਿਆਓ ਲਿਆਓ ਲਿਆਓ।
ਹਾਂ।
ਮਾਮਾ ਖੋਲੋ ਸੂਟ ਕਿੱਦਾਂ ਲੱਗਾ?
ਸੋਹਣਾ ਹੈ।
ਕਲਰ ਕਿਵੇਂ ਲੱਗਾ ਠੀਕ ਆ?
ਹਾਂ ਬਹੁਤ ਸੋਹਣਾ ਕਲਰ
ਮੈਂ ਤੇ ਡੈਡੀ ਜਾ ਕੇ ਸਿਲੈਕਟ ਕਰਕੇ ਲਿਆਏ ਸੀ।
ਬਹੁਤ ਹੀ ਸੋਹਣਾ ਹੈ।
ਹੈ?
ਬਹੁਤ ਹੀ ਸੋਹਣਾ ਕਲਰ
ਬੇਬੇ ਕਿਵੇਂ ਲੱਗਾ?
ਕਢਾਈ ਵਾਲਾ ਸੋਹਣਾ ਲੱਗਦਾ।
ਬੇਬੇ ਨੂੰ ਵੀ ਦਿਖਾ। ਇਹ ਸੂਟ ਨੂੰ ਤੇ ਚੰਗੀ ਤਰ੍ਹਾਂ ਫਰੋਲਣਗੇ। ਚੰਗੀ ਤਰ੍ਹਾਂ ਖੋਲ ਕੇ ਦਿਖਾ ਦੋ।
ਆ ਵਧੀਆ ਚੁੰਨੀ ਤੇ ਸਿਰ ਤੇ ਰਹਿ ਜੂਗੀ ਮੈਨੂੰ ਮੈਂ ਤਾਂ ਨਹੀਂ ਜੀ ਦਿਖਦੀ।
ਕਿੰਨੀਆਂ ਕੁ ਜਿੱਪਾਂ
ਓਏ ਦੋ ਆ ਵੀ ਸਟicker ਲਾਇਆ ਯਾਰ ਉਹਨਾਂ ਨੇ।
ਹਾਂ ਆਵੇ
ਅੱਛਾ ਹਾਂ ਆਵੇ ਆ ਘੇਰਾ ਹੈ ਤੇ ਆ ਬਾਹਾਂ ਹੈ।
ਹਾਂ ਆ ਬਾਵਾ ਹਾਂ ਉਹ ਘੇਰਾ।
ਹੂੰ ਆ ਬਾਹਾਂ ਆ ਘੇਰਾ ਆਵੇ।
ਲਓ ਜੀ ਤੁਸੀਂ ਸਾਰੇ ਜਾਣੇ ਦੱਸਿਓ ਸੂਟ ਕਿੱਦਾਂ ਲੱਗਾ ਤੇ ਕਲਰ ਕਿੱਦਾਂ ਲੱਗਾ।
ਨਹੀਂ ਬਹੁਤ ਸੋਹਣਾ ਰੰਗ ਵੀ ਸੋਹਣਾ।
ਇੱਕ ਹੋਰ ਕਲੈਕਸ਼ਨ ਦੇ ਵਿੱਚ ਐਡ ਹੋ ਗਿਆ।
ਖੁਸ਼ ਹੋ?
ਹਾਂ ਬਹੁਤ।
ਹਾਂ ਰੰਗ ਵੀ ਸੋਹਣਾ।
ਸੂਟ ਹੀ ਸੂਟ ਹੋ ਗਏ ਬੇਬੇ।
ਹੈਂ?
ਸੂਟ ਹੀ ਸੂਟ ਹੋ ਗਏ।
ਤੇ ਹੋਰ?
ਸੋਹਣਾ।
ਥੈਂਕ ਯੂ ਮੈਨੂੰ ਤਾਂ ਤੁਸੀਂ ਝਮੇਲਾ ਚ ਪਾ ਲਿਆ। ਥੈਂਕ ਯੂ ਬਹੁਤ ਹੀ ਸੋਹਣਾ।
ਸੋ ਸੋਹਣਾ ਲੱਗਾ।
ਐਵੇਂ ਦੇ ਤੁਸੀਂ ਮੈਨੂੰ ਗਿਫਟ ਦੇ ਲਿਆਂਦੇ ਦਿੰਦੇ ਰਿਹਾ ਜੇ।
ਅੰਕਲ ਜੀ।
ਅੱਛਾ।
ਮਹਾਰਾਜ ਕਰੇ।
ਨਹੀਂ ਇਹ ਤਾਂ ਨਾ ਸੂਟਾਂ ਦੇ ਗਿਫਟ ਹੀ ਮੰਗਦੀ ਹੋਰ ਘਰ ਦੇ ਨਹੀਂ ਮੰਗਦੀ ਗੀ।
ਚਲੋ ਅਗਲਾ ਗਿਫਟ ਖੋਲੀ ਹੁਣ ਸੂਟ ਰੱਖ ਦੋ ਹਲੇ ਹੋਰ ਵੀ ਬੜੇ ਗਿਫਟ ਨੇ। ਅਗਲਾ ਗਿਫਟ ਖੋਲਾਂਗੇ ਅੱਕੜ ਬੱਕੜ ਕਰਾਂਗੇ। ਅੱਕੜ ਬੱਕੜ
ਉਹ ਬਾਬੋ
ਅੱਕੜ ਬੱਕੜ ਭੰਬਾ ਪੋ।
ਅੱਸੀ ਨੱਬੇ
ਅੱਸੀ ਨੱਬੇ ਪੂਰਾ ਸੌ।
80 90 ਪੂਰੇ 100 100
ਸੋ ਹਾਂ।
ਹੂੰ ਸੌ ਤੇ
100 ਆ ਗਿਆ ਏ।
ਹਾਂ ਹਾਂ।
ਇਹ ਚ ਕੀ ਸੀ? ਮੈਨੂੰ ਆਪ ਨਹੀਂ ਚੇਤਾ ਕਿਹਦੇ ਚ ਕੀ ਸੀ। ਚਲੋ ਖੋਲੋ ਬੜੀਆਂ ਕੰਮ ਦੀ।
ਪਤਾ ਨਹੀਂ ਕੁਛ ਕੜਕਦਾ ਹੈ
ਬੇਬੇ।
ਕੀ ਲੱਗਦਾ?
ਵਰਤੋਂ ਵਾਲੀ ਵਰਤੋਂ ਵਾਲੀ ਚੀਜ਼ ਹੈ ਵਧੀਆ
ਹੈ?
ਹਮ।
ਸੋਹਣੀ ਹਾਂ।
ਲਓ ਜੀ ਖੋਲ ਦੋ। ਇਹ ਚ ਕੀ?
ਲੈ।
ਮੈਂ ਤੁਹਾਨੂੰ ਦੱਸਿਆ ਕੋਈ ਵਰਤੋਂ ਵਾਲੀ ਚੀਜ਼ ਹੈ।
ਆਹ ਤਾਂ ਵਧੀਆ ਚੀਜ਼ ਆ।
ਵਰਤੋਂ ਵਾਲੀ ਚੀਜ਼ ਨਿਕਲਿਆ।
ਲਓ ਜੀ ਇਹ ਇਹ ਕੀ ਜੇ? ਚੌਪਰ।
ਅੱਛਾ ਉਹ
ਚੌਪਰ ਆ ਇਹ।
ਮੈਂ ਤਾਂ ਲੱਗਾ ਨਾ ਕੋਈ ਵਰਤ
ਤੈਨੂੰ ਮੈਂ ਕਹਿੰਦਾ ਲੈ ਕੇ ਆਵਾਂਗੇ ਆਪਾਂ।
ਹਾਂ।
ਹਾਂ ਇਹਦੇ ਪਿੱਛੇ ਵੀ ਇੱਕ ਰਾਜ ਜੇ।
ਹਾਂ, ਮੈਂ
ਇਹ
ਅੱਛਾ।
ਆਈ ਸੀ ਕੋਈ ਵਰਤੋਂ ਵਾਲੀ ਚੀਜ਼ ਹੈ।
ਇਹ ਆ ਗਿਆ ਆਪਣਾ ਚੌਪਰ। ਇਹ ਪਤਾ ਕੀ ਗੱਲ ਹੋ- ਇਹ ਗੱਲ ਹੈਗੀ ਏਦਾਂ ਮੰਮੀ ਤੇ ਡੈਡੀ ਦੀ ਗੱਲ ਕਰੀ ਜਾਂਦੇ ਸੀ ਕਿ ਆਪਣੇ ਕੋਲੇ ਨਾ ਰੱਸੀ ਵਾਲਾ ਚੌਪਰ ਆ।
ਹਾਂ।
ਕਿ ਆਪਣੇ ਗਵਾਂਢੀਆਂ ਕੋਲੇ ਤਾਂ ਦੂਸਰਾ ਚੌਪਰ ਹੈ ਜਿਹੜਾ ਉੱਤੋਂ ਨੱਪ ਕੇ ਚੱਲਦਾ ਹੈ ਕਿ ਆਪਾਂ
ਉਹ
ਆਹੋ।
ਉਹਦੇ ਨਾਲ ਦਾ ਲੈ ਕੇ ਆਈਏ। ਤੇ ਮੈਂ ਸੋਚਿਆ ਕਿਉਂ ਨਾ ਕੰਮ ਦੀ ਚੀਜ਼ ਲਿਆਂਦੀ ਜਾਵੇ ਮੰਗਵਾਈ ਜਾਵੇ।
ਆ ਵੀ ਵਰਤੋਂ ਵਾਲੀ ਚੀਜ਼ ਮੈਂ ਅੱਗੇ ਕਿ ਵਰਤੋਂ ਵਾਲੀ ਚੀਜ਼ ਹੈ ਕੋਈ।
ਨਹੀਂ ਵਧੀਆ ਨਾ ਉਹਦੀ ਨਾ ਜਿਹੜੀ ਹੁੰਦੀ ਰੱਸੀ ਅੜ ਜਾਂਦੀ ਵਿੱਚ।
ਆਹ ਥੱਲੇ ਹੋਣਾ।
ਲਓ ਜੀ ਤੁਹਾਨੂੰ ਚਲਾ ਕੇ ਦਿਖਾਉਣੇ ਐਦਾਂ ਲੱਗੂਗਾ ਤੇ ਐਦਾਂ ਲੱਗ ਲਓ ਜੀ
ਹਾਂ ਵੀ ਆ ਘੁੰਮੂਗਾ ਝੂਲੂਗਾ।
ਮਿੰਟੋ ਮਿੰਟ ਹੀ
ਕਿਵੇਂ ਲੱਗਾ?
ਮਿੰਟ ਮਿੰਟ ਹੋਈ ਕਿ ਵਧੀਆ ਆ ਤਾਂ ਬਹੁਤ
ਬਹੁਤ ਵਧੀਆ।
ਸੋ ਜਿੰਨੀਆਂ ਵੀ ਚੀਜ਼ਾਂ ਲਿਆਂਤੀਆਂ ਸਾਰੀਆਂ ਕੰਮ ਵਾਲੀਆਂ ਹੀ ਆ।
ਸੋਹਣਾ ਲੱਗਦਾ। ਆ ਤਾਂ ਵਰਤੋਂ ਵਾਲੀ ਆ ਤਾਂ ਬਹੁਤ ਸੋਹਣੀ ਆ।
ਬਹੁਤ ਬਹੁਤ ਵਧੀਆ ਨੇ।
ਕੋਈ ਫਾਲਤੂ ਨਹੀਂ।
ਜਿਹੜੀ ਵਰਤੋਂ ਜਾ ਸਕੇ ਹਨਾ।
ਹਾਂ ਲਓ ਜੀ ਕਿਵੇਂ ਲੱਗਾ
ਹਾਂ ਜਿਹੜੀ ਵਰਤੋਂ ਆ ਤਾਂ ਬਹੁਤ ਸੋਹਣੀ।
ਬਹੁਤ ਹੀ ਵਧੀਆ।
ਬੇਬੇ?
ਆ ਤਾਂ ਵਧੀਆ ਮੈਂ ਮੈਂ ਤਾਂ ਪਹਿਲਾਂ ਤਾਂ ਮੈਂ ਕਿ ਵਰਤੋਂ ਵਾਲੀ ਚੀਜ਼ ਹੈ।
ਲਿਆ ਉਰੇ।
ਬੇਬੇ ਸਮਝ ਗਈ। ਚਲੋ ਬੇਬੇ ਹੁਣ ਤੂੰ ਅੱਕੜ ਬੱਕੜ ਕਰ।
ਅੱਕੜ ਬੱਕੜ ਅੰਬਾ ਆ ਫੜਾ ਦੇ ਫੜਾ
ਲੈ। ਆ ਖੋਲ ਦਈਏ ਬੇਬੇ ਦੀ ਫਰਮਾਇਸ਼।
ਇਹ ਤਾਂ ਹਿਲਦਾ ਹੀ ਨਹੀਂ ਪਿਆ।
ਹੈ ਕੀ ਲੱਗਦਾ ਬੇਬੇ?
ਭਾਰੀ ਚੀਜ਼ ਲੱਗਦੀ ਵੀ ਹਲਦੀ ਨੇ ਨਾ।
ਮੈਨੂੰ ਵਰਤੋਂ ਵਾਲੀ ਚੀਜ਼ ਹੀ ਇਹ ਲੱਗਦੀ ਹੈ।
ਮੈਨੂੰ ਤਾਂ ਬਰਫੀ ਦਾ ਭਰਿਆ ਲੱਗਦਾ।
ਲੈ ਬਰਫੀ ਪਾ।
ਤੁਸੀਂ ਖੋਲੋ ਮੈਨੂੰ ਨਹੀਂ ਪਤਾ ਲੱਗਦਾ ਕੋਈ ਇਹਦਾ। ਰੰਗ ਜਿਹਾ ਦਾ ਟੇਪੀਆਂ ਜਿਹੀਆਂ ਲਾਈਆਂ ਨੇ।
ਲਓ ਜੀ ਆਪਣਾ ਸੈਕਿੰਡ ਗਿਫਟ ਸੌਰੀ ਥਰਡ ਤੀਜਾ ਗਿਫਟ ਦੋ
ਥਰਡ ਆ।
ਠੀਕ ਹੈ?
ਚੀਜ਼ਾਂ ਆ ਗਈ।
ਹਾਂ ਬਿਲਕੁਲ।
ਇਹ ਤੇ ਖੁੱਲਦੇ ਵੀ ਨਹੀਂ ਨਾ ਹੁਣ।
ਕਰਦ ਲੈ ਕੇ ਆਵਾਂ।
ਉਹ ਤਾਂ ਪਤਾ ਲੱਗਦਾ ਨੀ ਜਦੋਂ ਛੇਤੀ ਤੇ ਖੋਲਿਆ ਪਤਾ ਨਹੀਂ ਕੀ ਅੰਦਰ ਕੱਢ ਕੇ।
ਜਿਹੜਾ ਸਾਰਿਆਂ ਨਾਲੋਂ ਘੈਂਟ ਗਿਫਟ ਆ ਸਾਰਿਆਂ ਨਾਲੋਂ ਘੈਂਟ ਉਹ ਆਪਾਂ ਕਦੋਂ ਖੋਲਣਾ?
ਲਾਸਟ ਤੇ।
ਲਾਸਟ ਤੇ।
ਗਲਾਸੀਆਂ ਮਾਗੇ ਆ ਕੇ ਕੋਈ ਵਰਤੋਂ ਵਾਲੀ ਚੀਜ਼ ਹੈ।
ਬਹੁਤ ਸੋਹਣੀਆਂ ਗਲਾਸੀਆਂ ਹੈ।
ਲਓ ਜੀ
ਸਾਈਜ਼ ਵੀ ਵਧੀਆ ਨਾ ਵੱਡਾ ਨਾ ਛੋਟਾ।
ਹਾਂ ਹਾਂ ਬਾਹਰ
ਜਿਹੜੇ ਵੀ ਰਿਸ਼ਤੇਦਾਰ ਹੋਣਗੇ ਤੁਹਾਨੂੰ ਇਹਨਾਂ ਗਲਾਸੀਆਂ 'ਚ ਹੁਣ ਪਾਣੀ ਤੇ ਕੋਕ ਜੋ ਵੀ ਠੰਡਾ ਠੰਡਾ ਤੱਤਾ ਪਿਆਇਆ ਜਾਊਗਾ।
ਹਾਂ ਪਾਣੀ ਦੇ ਹਾਂ
ਠੀਕ ਹੈ ਜੀ?
ਕੋਕ ਆਤੇ ਵਧੀਆ
ਹਾਂ ਮੈਂ ਤਾਂ ਆਖਿਆ ਕੋਈ ਵਰਤ ਹਾਂ
ਕਿਵੇਂ ਹੀਰੇ ਸੋਹਣੀ
ਹਾਂ ਬਹੁਤ ਵਧੀਆ।
ਬਹੁਤ ਸੋਹਣੀਆਂ ਵਰਤੋਂ ਵਾਲੀ ਚੀਜ਼ ਹੈ ਮੈਂ ਤਾਂ
ਡੈਡੀ?
ਕੋਕ ਆਤੇ ਵਧੀਆ ਮੈਂ ਹਲਦੀ ਵਾਲੀ ਆਵੇ
ਹੂੰ।
ਬਹੁਤ ਸੋਹਣੀਆਂ ਲੱਗਦੀਆਂ।
ਨਾ ਪਕੜ ਹੋ ਜਾਂਦੀ ਪਕੜ ਹੋ ਜਾਂਦੀ
ਲਓ ਡੈਡੀ ਹੁਣ ਡੈਡੀ ਦੱਸਣਗੇ ਕਿ ਕਿਹੜਾ ਗਿਫਟ ਖੋਲਿਆ ਜਾਵੇ। ਆਹ ਸਾਂਭ ਕੇ ਰੱਖ ਦਿਓ।
ਨੇ ਆਹ ਬਹੁਤ ਸੋਹਣੀਆਂ ਲੱਗਦੀਆਂ।
ਡੈਡੀ ਦਾ ਟੌਫੀ ਵਾਲਾ ਖੋਲ ਦਈਏ।
ਉਹ ਖੋਲੀ ਟੋਫੀ ਵਾਲਾ। ਹਾਂ
ਟੌਫੀ ਵੱਡੀ ਸਾਰੀ ਮੈਂ।
ਸੋ ਇਹ ਟੌਫੀ ਜਦੋਂ ਖੁੱਲੂਗੀ
ਟੋਫੀ ਵਾਲਾ। ਹਾਂ।
ਇਹ ਤਾਂ ਚੱਪਲ ਲੱਗਦੀ ਮੈਨੂੰ ਤਾਂ ਕੋਈ।
ਤੇ ਇਹ ਖੁਸ਼ ਹੋਊਗਾ ਕੋਈ ਜਾਣਾ।
ਖੋਲੂਗਾ ਕੋਈ ਤੇ ਖੁਸ਼ ਕੋਈ ਹੋਊ।
ਚੱਕ ਦੋ ਆਂਟੀ ਜੀ ਚੱਕ ਦੋ।
ਹਾਂ ਚਲੋ ਖੋਲੂਗਾ ਕੋਈ ਤੇ ਖੁਸ਼ ਕੋਈ ਹੋਊਗਾ।
ਖੋਲ ਦੇ।
ਤਾਂਗੇ ਤਾਂ ਨਹੀਂ ਖੋਲੂਗਾ ਕੋਈ ਤੇ ਖੁਸ਼ ਕੋਈ ਹੋਊ ਇਹ ਕੀ ਗੱਲ ਬਈ?
ਏ ਕੀ ਹੋ ਸਕਦਾ ਇਹਦੇ ਚ?
ਖੋਲ ਦੋ ਖੋਲ ਦੋ।
ਬੇਬਿਆਂ ਨੂੰ ਚੱਪਲਾਂ ਹੀ ਹੋ ਸਕਦੀ ਬੇਬੇ ਨੇ ਚੁੰਮ ਕੇ ਵੇਖ।
ਬੇਬੇ ਕੀ ਲੱਗ ਰਿਹਾ?
ਚੱਪਲ
ਐ ਚਲੋ ਖੋਲੋ ਖੋਲ ਕੇ ਪਤਾ ਲੱਗੂ।
ਬੜਾ ਬੰਦੋਬਸਤ ਕੀਤਾ ਇਹਦਾ।
ਲੈ।
ਬੜੇ ਲਫਾਫੇ ਪਾਏ ਹੋਏ ਵਿੱਚ।
ਲੈ।
ਲੈ ਇੰਨੇ ਲਿਫਾਫੇ ਪਾਏ ਆ। ਨੀ ਮੈਂ ਮਰ ਜਾਵਾਂ।
ਜੁੱਤੀ ਨਹੀਂ ਮੈਂ ਮਰ ਜਾਵਾਂ
ਇਹ ਕਿਹਦੀ?
ਆ ਇਹ ਮੇਰੇ ਮੇਜ਼ ਲੱਗਦੀ ਆ।
ਤੇ ਡੈਡੀ ਜੀ ਦੀ ਜੁੱਤੀ ਐ ਲੈ ਵੇਖੀ। ਲਓ ਜੀ ਆ ਜੁੱਤੀ ਕਿਉਂਕਿ ਨਾ ਮੈਂ
ਮੈਂ ਕਿਹਾ ਮੇਰੇ ਨਾਲ ਕਿਤੇ ਪ੍ਰੈਂਕ ਕੀਤਾ ਵਾ।
ਨਹੀਂ ਨਹੀਂ ਪ੍ਰੈਂਕ ਨਹੀਂ ਮੈਂ ਡੈਡੀ ਵਾਸਤੇ ਲੈ ਕੇ ਆਇਆ ਸੀ। ਕਿਉਂਕਿ ਪਤਾ ਕੀ ਸੀ ਜਿਵੇਂ ਗਿਫਟ ਸੀ ਪ੍ਰੀ ਗਿਫਟ ਦਿੱਤੇ ਉਦੋਂ ਮੰਮੀ ਨੂੰ ਵੀ ਸੂਟ ਦਾ ਗਿਫਟ ਦੇਤਾ ਹਨਾ? ਬੇਬੇ ਨੂੰ ਵੀ ਪ੍ਰੀ ਗਿਫਟ 'ਚ ਸੂਟ ਲਿਆਂਦਾ। ਮੈਂ ਸੋਚਿਆ ਯਾਰ ਡੈਡੀ ਵਾਸਤੇ ਤਾਂ ਕੋਈ ਆਪਾਂ ਗਿਫਟ ਲੈ ਕੇ ਨਹੀਂ ਆਂਦਾ। ਸੋ ਤਾਂ ਕਰਕੇ ਮੈਂ ਜੁੱਤੀ ਪਸੰਦ ਕੀਤੀ।
ਹੂੰ।
Thank you ਬੜੇ ਬਹੁਤ ਸੋਹਣੀ ਆ ਤਾਂ ਨਾ।
ਜੁੱਤੀ
ਪਾ ਕੇ ਦਿਖਾ ਦਵਾਂ ਇੱਕ ਵਾਰੀ।
ਪਾ ਕੇ ਵੇਖ ਆ ਜੂਗੀ।
ਅੱਜ ਆਪਾਂ ਡਿਨਰ ਤੇ ਇਹੀ ਪਾ ਕੇ ਜਾਣੀ।
ਤਾਂ ਹੀ ਤੇ ਮੈਂ ਗਿਆ ਤਾਂ ਹੀ ਅਸੀਂ ਸੋਚਿਆ ਕਿ ਗਿਫਟ ਅੱਜ ਹੀ ਅਨਬਾਕਸਿੰਗ ਕਰਨੀ ਚੱਲ ਵਲੌਗ ਆਪਾਂ ਬਣਾ ਕੇ।
ਹਾਂ ਵੀ ਚੱਲ ਵਧੀਆ ਆ ਗਈ ਲੈ।
ਬਹੁਤ ਸੋਹਣੀ ਲੱਗਦੀ ਆ।
ਸੋਹਣੀ ਵੇ ਕਿੱਡੀ ਹੈ
ਹਾਂਜੀ।
ਹੂੰ ਬਹੁਤ ਵਧੀਆ।
ਗੋਡੇ ਆ ਇਹ ਇੱਥੇ ਰੱਖ ਟੌਰ ਦੁੱਗਣੀ ਹੋ ਗਈ।
ਬਹੁਤ ਹਾਂ ਹੂੰ।
ਤੇ ਹੁਣ ਅਗਲਾ ਗਿਫਟ ਖੋਲੀਏ। ਇਹਦੇ ਚ ਕੀ ਹੈ? ਅੱਛਾ ਇਹ ਮੈਂ ਖੋਲਾਂ।
ਤੂੰ ਖੋਲ।
ਹਾਂ ਹੋਰ।
ਇਹ ਦੋ ਖੋਲੀ
ਲਓ ਜੀ ਹੁਣ ਆ ਕਿੰਨਵਾਂ ਗਿਫਟ ਆ? ਪੰਜਵਾਂ?
ਪੰਜਵਾਂ।
ਪੰਜਵਾਂ ਗਿਫਟ
ਅਣਗਿਣਤੀ ਆ ਖੋਲੀ।
ਖੋਲੀ ਚੱਲੋ ਤੇ ਵੇਖੀ ਚੱਲੋ।
ਇਹ ਚ ਕੀ ਲੱਗ ਰਿਹਾ? ਆ ਕੀ ਆ?
ਹੈਂ? ਇਹ ਤਾਂ ਪਰਫਿਊਮ ਪਰਫਾਨ ਦੀਆਂ ਫੋਟੋਆਂ ਜਿਹੀਆਂ।
ਤੈਨੂੰ ਕੀ ਲੱਗਦਾ ਹੀ ਰੇ ਇਹਦੇ ਚ?
ਇਹ ਰੂਮ ਫਰੈਸ਼ਨਰ ਤੇ
ਇੰਨੇ ਹੀ ਚੱਕ ਲਿਆ ਇਹ।
ਜੂਸਰ ਤਾਂ ਨਹੀਂ?
ਹੈ?
ਜੂਸਰ ਤਾਂ ਨਹੀਂ?
ਉਹ ਅੱਛਾ ਇਹਦੇ ਚ ਆ ਆ। ਮੈਨੂੰ ਕੁਝ ਹੋਰ ਲੱਗਾ ਸੀ ਖੋਲੋ। ਕੀ ਇਹਦੇ ਚ ਭਾਵੇਂ? ਬੇਬੇ ਕੀ ਲੱਗ
ਜੁੱਤੀ।
ਜੁੱਤੀ ਏ।
ਖੋਲੋ ਖੋਲੋ।
ਹੈ ਬਹੁਤ ਸੋਹਣੀ ਹੈ।
ਇਹ ਬਹੁਤ ਸੋਹਣੀ ਹੈ ਨਾ।
ਹਾਂ ਬਹੁਤ ਹੀ ਸੋਹਣੀ।
ਕਿਵੇਂ ਲੱਗੀ? ਚਲੋ ਪਾ ਕੇ ਦਿਖਾਓ ਸਾਰਿਆਂ ਨੂੰ।
ਇਹ ਤਾਂ ਪਹਾੜਾਂ ਵਾਲਿਆਂ ਵਰਗੀ ਆ।
ਆ ਲਓ ਜੀ ਆ ਲਿਆਂਦੀ ਆਪਾਂ ਮੰਮੀ ਦੀ ਜੁੱਤੀ। ਘੈਂਟ ਆ ਨਾ?
ਹੂੰ ਬਹੁਤ ਵਧੀਆ।
ਬਹੁਤ ਸੋਹਣੀ ਹੈ।
ਹਾਂ ਮੈਂ ਤਾਂ
ਮੈਚਿੰਗ ਕਰਕੇ ਲਿਆਂਦੀ।
ਆਹ ਤੇ ਮੈਚਿੰਗ ਜੀ ਮੈਚਿੰਗ ਜੀ ਲੱਗਦੀ ਹੈ।
ਮੈਚਿੰਗ ਹੀ ਆ।
ਅੱਜ ਮੰਮੀ ਆ ਜੁੱਤੀ ਪਾ ਕੇ ਜਾਣੀ ਤੁਸੀਂ।
ਠੀਕ ਆ ਇਹ ਪਾ ਲਾਂਗੇ ਆਪਾਂ। ਬਹੁਤ ਹਾਂ ਬਹੁਤ ਸੋਹਣੀ
ਪਾ ਕੇ ਵਿਖਾਏ ਮਾੜਾ ਜਿਹਾ। ਪਾਏ ਪਾਏ ਪੈਰ।
ਪਾ ਕੇ ਦਿਖਾ ਦੋ।
ਵਧੀਆ।
ਬਹੁਤ ਸੋਹਣੀ ਹੈ।
ਉਹ ਕਹਿੰਦੇ ਆ ਤੇ ਤਿੱਲੇ ਵਾਲੀ ਹੁੰਦੀ ਹੈ
ਕਲਰ ਵੀ ਬਹੁਤ ਹਾਂ। ਨੋ
ਨੋਕ ਵਾਲੀ।
ਨੋਕ ਵਾਲੀ ਲਿਆਂਦੀ ਜੇ।
ਦੋ ਗੱਲ ਦੋ ਗੱਲ ਲਗਾ ਨਾ ਦੋ ਗੱਲ।
ਲਓ ਜੀ ਹੁਣ ਮੇਰੇ ਮਨਪਸੰਦ ਦਾ ਗਿਫਟ ਦੀ ਅਨਬਾਕਸਿੰਗ ਕਰਾਂਗੇ। ਪੈਪ ਜੀ ਖੋਲ ਦਈਏ ਬੇਬੇ।
ਕੋਈ ਪਟਾਕਾ ਜਿਹਾ ਲੱਗਦਾ ਮੈਨੂੰ ਤਾਂ ਇਹ।
ਹੈਂ ਚੱਲ ਨਾ ਜਾਵੇ ਇੱਧਰ ਨੂੰ।
ਹੋਰ ਕੋਈ ਪਤਾ ਨਹੀਂ ਲੱਗਦਾ ਹੁੰਦਾ ਪਟਾਕਾ।
ਖੋਲੀਏ ਫਿਰ। ਲਓ ਜੀ
ਖੋਲ।
ਪਟਾਕਾ।
ਮੰਮੀ ਜੀ ਤੁਸੀਂ ਖੋਲੋ।
ਤੂੰ ਖੋਲ ਦੇ ਹੋਰ ਪਟਾਕਾ ਇੱਧਰ ਬੇਬੇ ਵੱਲ ਨੂੰ ਕਰਤਾ।
ਪਟਾਕਾ ਮੇਰੇ ਵੱਲ ਮੂੰਹ ਕਰ ਦਿੱਤਾ ਇੱਧਰ ਦੱਬ ਲਗਾ ਝੋਲਾ।
ਇਹ ਇਹ ਵਾਕਿਆ ਇਹ ਸਿਰਾ ਹੀ ਚੀਜ਼ ਆ ਜੋ ਵੀ ਇਹਦੇ 'ਚ ਹੈਗਾ ਜੀ। ਨਾਲੇ ਮੰਮਾ ਕੰਮ ਦੀ ਚੀਜ਼ ਹੈ।
ਹੂੰ।
ਚਲੋ ਉਧਰੋਂ ਤੁਸੀਂ ਖੋਲੋ ਇਧਰੋਂ ਮੈਂ ਖੋਲਦਾ।
ਵੇਖਣ ਨੂੰ ਹੌਲੀ ਜਿਹੀ ਲੱਗਦੀ ਹੈ ਪਰ ਹਨਾ। ਵਿਚਾਰੀ।
ਟੈਂ ਟੈਂ
ਕੀ ਆ ਇਹ?
ਪਟਾਕਾ ਹੀ ਆ ਕਿ ਨਹੀਂ?
ਇਹ ਚ ਦਿਖਾਉਣੇ ਆ ਬਹੁਤ ਕੰਮ ਦੀ ਚੀਜ਼ ਆ। ਕਿਵੇਂ ਆ? ਇਹ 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 ਪਤਾ ਇਹ ਇਹ ਵੀ ਨਹੀਂ ਇਹ ਨਾਰਮਲ ਚਟਾਈ ਨਹੀਂ ਗੀ।
ਬਹੁਤ ਸੋਹਣੀ ਲੱਗਦੀ।
ਇਹਦੇ ਪਿੱਛੇ ਵੀ ਰਾਜ ਆ। ਤੁਹਾਨੂੰ ਪਤਾ ਮੰਮੀ ਜੀ ਕਰਦੇ ਡਾਈਟਿੰਗ ਇਹ ਐਕਸਰਸਾਈਜ਼ ਕਰਦੇ ਰਹਿੰਦੇ ਖੇਤ ਜਾਂਦੇ ਰਨਿੰਗ ਕਰਦੇ। ਸੋ ਚਟਾਈ ਆ। ਇਹ ਤੇ ਪੈ ਗਿਆ ਮੰਮੀ ਤੁਸੀਂ ਐਕਸਰਸਾਈਜ਼ ਕਰਿਆ ਕਰਿਆ ਜੇ। ਹੈਗੀ ਬੋਲੀ ਆ।
ਹੁਣ ਮੈਂ ਐਕਸਰਸਾਈਜ਼ ਤੇ ਕਰਨ ਨੂੰ ਦਿਖਾਉਣਾ ਲਿਆ
ਸੋਹਣੀ
ਮੈਂ
ਸੋ
ਸੋਹਣੀ ਨਿਕਲੀ ਹੈ।
ਐਕਸਰਸਾਈਜ਼ ਤਾਂ ਕੀ ਕਰਨੀ ਹੈ ਤੇ ਬਹਿ ਕੇ ਮਸ਼ੀਨ ਚਲਾਇਆ ਕਰੂੰਗੀ ਕਟਾਈ ਕਰਿਆ ਕਰੂੰਗੀ।
ਲਓ ਜੀ ਇਹ ਆਪ ਹੈ?
ਬਹੁਤ ਸੋਹਣੀ ਇਹ ਤਾਂ। ਆਹ ਤਾਂ ਬਹੁਤ ਸੋਹਣੀ ਆ।
ਸੋ ਤੁਹਾਨੂੰ ਦੱਸਿਆ ਜੋ ਵੀ ਚੀਜ਼ਾਂ ਪਰ ਜਿਹੜਾ ਲਾਸਟ ਤੇ ਗਿਫਟ ਮਿਲ ਜਾਣਾ ਨਾ ਸਿਰਾ ਹੀ ਹੋ ਜਾਣਾ।
ਅਸੀਂ ਤਾਂ ਉਹ ਉਹਦੇ ਵੱਲ ਝਾਕਦੇ ਆ ਜਿਹੜਾ ਦਬਾਅ ਪੇ ਜਾ।
ਬੇਬੇ ਇਹਨਾਂ ਚੋਂ ਕਿਹੜਾ ਖੋਲੀਏ?
ਆਹ ਹੀ ਖੋਲੇ ਜਿਹੜਾ ਪਹਿਲਾਂ ਵਿਚਾਰਦਾ ਸੀ, ਹਾਂ।
ਹਾਂ ਗਿਫਟ ਹੀ ਇੰਨੇ ਹੋਏ ਪਏ ਖੋਲ ਖੋਲ ਕੇ ਥੱਕ ਗਏ ਪਰ ਜਿਹੜੇ ਲੈਣ ਵਾਲੇ ਗਿਫਟ ਉਹ ਥੱਕ ਨਹੀਂ ਰਹੇ।
ਤੇ ਹੋਰ ਉਹ ਨਹੀਂ ਥੱਕਦੇ।
ਉਹ ਤਾਂ ਭਲਾ ਦਸ ਹੋਰ ਹੋਣ ਤਾਂ ਨਹੀਂ ਥੱਕਦੇ। ਪੈਕ ਕਰਨ ਵਾਲਾ ਵੀ ਥੱਕ ਗਿਆ ਹੋਣਾ ਵਿਚਾਰਾ।
ਹੋਰ?
ਲੈ ਇਹਦੇ ਚ ਤਾਂ ਮੈਨੂੰ ਪਤਾ ਲੱਗ ਗਿਆ ਕੀ ਆ। ਇਹਦੇ ਚ ਤਾਂ ਹੈਗੀ ਆ ਜੁੱਤੀ। ਵਾਓ। ਬਹੁਤ ਸੋਹਣੀ ਹੈ।
ਲੈ।
ਕਿਵੇਂ?
ਅੱਛਾ ਐਵੇਂ ਦੀ ਆਂਟੀ ਕੋਲ ਨਹੀਂ ਹੈਗੀ ਸੀ ਨਾ।
ਬਹੁਤ ਸੋਹਣੀ। ਹਾਂ।
ਹੂੰ ਠੀਕ
ਦਿਖਾਇਓ।
ਬੇਬੇ ਕਿਵੇਂ ਆ?
ਹੈ ਨਾ।
ਗੋਡੇ?
ਗੁੱਡ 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 ਗੁੱਡ।
ਵਾਹ ਯਾਰ।
ਲਓ ਜੀ ਆ ਜੁੱਤੀ। ਅਮਾ ਖੁਸ਼ ਹੋ ਕੇ ਦਿਖਾਇਆ ਕਰੋ ਇਹ।
ਤੇ ਖੁਸ਼ ਹੀ ਆ ਮੈਂ।
ਪਤਾ ਕਿਉਂ ਨਹੀਂ? ਕਿਉਂਕਿ ਨਾ ਅੱਖ ਦੂਸਰੇ ਤੇ ਆ ਉਹ ਜਿਹੜੇ ਤੇ।
ਉਹ ਜਿਹੜਾ ਗਿਫਟ ਸਿਰਾ ਵੇਖ ਕੇ ਮਨ ਖੁਸ਼ ਹੋ ਗਿਆ ਹੁਣ
ਆ ਹਾਂ।
ਆਪ ਹੀ ਸਿਰਾ ਸਿਰਾ ਕਰੀ ਜਾਂਦਾ ਫਿਰ ਆਪ ਹੀ ਉਧਰ ਜਾਂਦਾ ਧਿਆਨ।
ਨਹੀਂ ਆ ਵੀ ਸੋਹਣੀ ਹੈ ਤੁਹਾਡੇ ਕੋਲ ਐਵੇਂ ਦੀ ਨਹੀਂ ਹੈਗੀ ਸੀ ਨਾ।
ਨਹੀਂ ਬਹੁਤ ਸੋਹਣੀ ਪਿਓਰ ਲੈਦਰ ਚਾਹੇ ਲਾਈਟ weight ਜੀ ਲੱਗਦੀ
ਹੂੰ।
ਅੱਜ ਆ ਹੈਗੀ ਗਿਫਟ ਕਿਊਟ ਜੇ ਮੰਮੀ ਨੂੰ ਪਸੰਦ।
ਇਹ ਤਾਂ ਹਿਲਦਾ ਹੁੰਦਾ ਵੀ ਨਹੀਂ ਕੁਛ ਵਿੱਚ।
ਚਲੋ ਖੋਲੋ। ਕੀ ਹੋ ਸਕਦਾ ਡੈਡੀ ਇਹਦੇ ਚ?
ਕੋਈ ਜੱਜਮੈਂਟ ਨਹੀਂ
ਇਹ ਤਾਂ ਗੁੰਮ ਸੋਮੀ ਆ ਕੁਛ ਨਹੀਂ ਪਤਾ
ਬੇਬੇ ਤੈਨੂੰ ਕੀ
ਚੱਲਦਾ ਨਹੀਂ
ਲੱਗਦਾ।
ਲੱਗਦਾ ਹੈ? ਵੇਖੀ।
ਗੁੰਮ ਸੋਮੀ ਲੱਗਦਾ। ਕੋਈ ਸੂਟ ਜਿਹਾ ਹੀ ਲੱਗਦਾ ਵਿੱਚ ਮੈਨੂੰ ਤਾਂ।
ਹੈ?
ਸੂਟ?
ਕੋਈ ਸੂਟ ਲੱਗਦਾ ਵਿੱਚ ਇਹਦੇ।
ਚਲੋ ਖੋਲੋ ਫਿਰ।
ਅਸੀਂ ਤਾਂ ਗਿਫਟ ਖੋਲਦੇ ਖੋਲਦੇ ਥੱਕ ਗਏ।
ਕਿੰਨੀਆਂ ਕੁ ਟੇਪਾਂ ਲਾਈਆਂ। ਟੇਪਾਂ ਹੀ।
ਆ ਇਧਰ ਖੋਲ ਦੋ
ਲੈ।
ਹਾਏ ਹਾਏ ਨੀ ਮੇਰਾ ਗੁੱਗਲੂ ਜਿਹਾ।
ਨੀ ਮੈਂ ਮਰ ਜਾਵਾਂ ਨੀ ਮੈਂ।
ਐਨੂੰ ਕਰਿਓ ਇਹਨੂੰ ਗੁਗਲੂ।
ਇਹੋ ਜਿਹਾ ਮੈਨੂੰ ਪੋਲੇ ਪੋਲੇ ਜਿਹਾ ਬਹੁਤ ਸੋਹਣਾ।
ਵਾਹ ਬਹੁਤ ਸੋਹਣਾ ਲੱਗਦਾ ਕੰਨ।
ਬੇਬੇ ਇਹ ਆਈ ਨਹੀਂ ਆ। ਇਹਦੇ ਅੰਦਰ ਵੀ ਕੋਈ ਚੀਜ਼ ਆ।
ਆ ਹੋ ਗਿਆ ਉੱਤੇ ਇਹ ਚੜਾਇਆ ਉੱਤੇ।
ਲਓ ਜੀ ਇਹਦੇ ਚ ਇਹਦੇ ਚ ਪਤਾ ਕੀ ਆ ਉਹੀ ਜੋ ਮੈਂ ਬਣਿਆ ਸੀ।
ਅੱਛਾ।
ਅੱਛਾ।
ਹਾਂ।
ਪਾਂਡਾ।
ਪਾਂਡਾ?
ਟੈਂ ਟੜਿਆ।
ਲੈ।
ਲਓ ਜੀ ਆ ਗਿਆ ਸਾਡਾ ਪਾਂਡਾ।
ਪੂਰਾ ਕਰੀ ਮੈਨੂੰ ਤਾਂ ਆਹ ਬਹੁਤ ਸੋਹਣੇ ਲੱਗਦੇ ਆ ਜੇ ਗਿਫਟ।
ਮੰਮੀ ਨੂੰ ਨਾ ਇਦਾਂ ਦੇ ਨਿੱਕੇ ਨਿੱਕੇ ਗਿਫਟ ਜੇ ਬੜੇ ਸੋਹਣੇ।
ਦਿਖਾਇਓ ਦਿਖਾਇਓ ਇੱਧਰ।
ਹੈ ਨਾ ਕਿੱਡੇ
ਲਓ ਜੀ ਆ ਗਿਆ ਪਾਂਡਾ ਤੇ ਆ ਆਪਣਾ ਕਿਊਟ ਜਿਹਾ।
ਹੂੰ।
ਆ ਕਿੰਨਾ ਸੌਫਟ ਆ ਵੇ।
ਇਹ ਕੀ ਆ ਵੀ ਸੋਹਣਾ ਆ ਵੀ।
ਪੋਲੂ ਜਿਹਾ।
ਹਾਂ।
ਸੋ ਹੁਣ ਖੋਲੀਏ ਉਹ ਗਿਫਟ ਸਿਰਾ ਜੇ ਉਹਨੂੰ ਆਪਾਂ ਲਾਸਟ ਤੇ ਓ ਨੋ ਨੋ ਓਏ ਰੱਖ ਦੇ ਰੱਖ ਦੇ ਰੱਖ ਦੇ। ਸੋ ਸਭ ਤੋਂ ਪਹਿਲਾਂ ਆ ਡੈਡ
ਜਦੋਂ ਐ ਕਰਦੇ ਨਾ ਉਹ ਗਿਫਟ ਉਹ ਗਿਫਟ ਐ ਲਿਫਾਫੇ ਚ ਆਵਾਜ਼ ਭਰੀ ਮੈਨੂੰ ਐ ਲੱਗਦਾ ਪਹਿਲਾਂ ਉਹ ਹੀ
ਲਓ ਜੀ।
ਯਾਰ ਮੈਂ ਖੋਲਦਾ।
ਖੋਲੀ। ਪਤਾ ਲੱਗ ਵੀ ਟੁੱਟਣ ਵਾਲੀ ਚੀਜ਼ ਆ ਇਹ।
ਹਾਂ।
ਬੜੇ ਸ਼ੈਤਾਨ ਆ ਤੁਸੀਂ ਸਾਰੇ ਜਾਣੇ। ਧਿਆਨ ਨਾਲ।
ਤੁਸੀਂ ਤਾਂ ਐ ਖਿੱਚ ਹੀ ਦਿੱਤੀ।
ਇੱਥੇ ਰੱਖ ਲਓ।
ਹੁਣ ਇਹਨੂੰ ਇਹ ਆਓ ਚੱਕ। ਇਹ ਆਓ ਚੱਕ।
ਆ ਕੀ ਆ ਉੱਤੇ? ਸਰਾਣੇ ਜੇ।
ਸਰਾਣੇ ਨਹੀਂ ਇਹ।
ਹਾਂ।
ਲਓ ਜੀ।
ਲੈ।
ਕੌਲੀਆਂ ਹੀ ਕੌਲੀਆਂ।
ਡਿਨਰ ਸੈੱਟ ਡਿਨਰ ਸੈੱਟ
ਹਾਂਜੀ।
ਚੀਨੀ ਦਾ ਬੇਬੇ।
ਆਹੋ ਕਿੱਡਾ ਸੋਹਣਾ ਆਹ ਤਾਂ ਬੜਾ
ਕਿਵੇਂ ਲੱਗਾ ਮਮਾ?
ਬਹੁਤ ਸੋਹਣਾ।
ਹੈ?
ਚੀਨੀ ਦੇ ਆ ਲੈ।
ਲਓ ਜੀ, ਇਹ ਕੰਮ ਦੀਆਂ ਚੀਜ਼ਾਂ ਸੀ। ਇਹ ਮੈਂ ਤਾਂ ਲੈ ਕੇ ਆਂਦਾ ਕਿਉਂਕਿ ਅੱਗੇ ਵੀ ਪਈ ਤੇ ਹੈਗੇ ਚੀਨੀ ਵਾਲਾ ਆ। ਅਸੀਂ ਸੋਚਿਆ ਕਿ ਹੁਣ ਜਿਵੇਂ ਵਲੌਗ ਬਣਾਈਦੇ ਆ, ਵਲੌਗਾਂ 'ਚ ਇਹ ਸੋਹਣੇ ਲੱਗਿਆ ਕਰਨਗੇ।
ਹਮ।
ਸੋ
ਨਾਲੇ ਚੀਨੀ ਦੇ ਆਏ ਆ ਨਾ ਇਹਨਾਂ 'ਚ ਦਾਗ ਦੂਗ ਵੀ ਨਹੀਂ ਪੈਂਦਾ ਤੇ ਆਪਣੀ ਸਿਹਤ ਲਈ ਵੀ ਵਧੀਆ ਹੁੰਦੇ ਆ।
ਤੁਹਾਡਾ ਭਲਾ ਇਹ ਆਓ ਚੱਕੋ, ਲਓ ਜੀ।
ਇਹ ਛੇ ਵੱਡੀਆਂ ਪਲੇਟਾਂ ਹਨਾ ਤੇ ਛੇ ਆ ਕੌਲੀਆਂ ਕਿ 12 ਛੇ ਆ।
ਹਾਂਜੀ। ਛੇ ਕੌਲੀ, ਛੇ ਕੌਲੀਆਂ, ਛੇ ਆ।
ਛੇ ਛੇ।
ਛੇ ਛੇਆਂ ਦਾ ਹੀ ਆ।
ਲਓ ਜੀ, ਕਿੱਦਾਂ ਲੱਗਾ? ਇਹ ਕੰਮ ਦੀਆਂ ਚੀਜ਼ਾਂ ਹੀ ਮੈਂ
ਬੇਬੇ ਨੂੰ ਉਹ ਬੜਾ ਪਸੰਦ ਆਇਆ ਉਹ।
ਮੈਨੂੰ ਬਹੁਤ ਸੋਹਣਾ
ਬੇਬੇ
ਕੀ ਬੇਬੇ?
ਲੱਗਦਾ।
ਤਾਂ ਉਹਨੂੰ ਲੋਰੀਆਂ ਦੇਈ ਜਾਂਦੀ।
ਚੱਲ ਇਹ ਆਪਾਂ ਬੇਬੇ ਨੂੰ ਦੇ ਦਾਂ ਠੀਕ ਆ।
ਹਾਂ, ਠੀਕ ਆ ਬੇਬੇ।
ਚੰਗਾ।
ਚੱਲ ਹੁਣ ਠੀਕ ਆ ਬਸ।
ਬਸ ਫਿਰ ਚਲੋ ਚਲੋ ਚੱਲੀਏ ਬਸ।
ਤੇ ਜਿਹੜਾ ਉਹ ਲਿਫਾਫਾ ਲਿਆ ਫੁੱਲ ਭਰਿਆ।
ਹਾਂ।
ਨਾ ਬਸ। ਲਓ ਜੀ, ਇੱਕ ਗਿਫਟ ਰਹਿ ਗਿਆ ਜੀ ਲਾਸਟ ਵਾਲਾ।
ਇਹਨੂੰ ਇੰਨਾ ਝੂਟੇ ਕਾਹਤੋਂ ਦਵਾਈ ਜਾਂਦੇ ਇੱਧਰ ਫੜਾਓ।
ਰਾਹ ਹੀਰੇ
ਐ ਵੇਖੀ ਜਾਣਾ ਤੁਸੀਂ ਬਾਅਦ ਕਦੀ ਐ ਨੂੰ ਕਰੋ ਕਦੀ ਐ ਨੂੰ ਕਰੋ।
ਝੂਟੇ ਬਹੁਤ ਫਿਰ ਉਹ ਜਿਵੇਂ ਐ ਨਹੀਂ ਕਰਦੇ ਹੁੰਦੇ ਸੱਚ ਸੱਚ ਬੋਲਦੇ ਆ ਤੇ ਛੇਤੀ ਫੜਾਓ ਮੈਨੂੰ।
ਕੰਮ ਕੀ ਬਸ ਚ ਕਰ ਲੈਂਦੇ ਆ। ਸੋ ਵੇਖ ਕੇ ਮੰਮੀ ਖੁਸ਼ ਹੋ ਜਾਣਗੇ। ਸਾਰੇ ਤੁਸੀਂ ਖੋਲੋ।
ਗੰਢਾਂ ਦਾ ਚੱਲ ਖੋਲ ਦੋ। ਬੇਬੇ ਕੀ ਹੋ ਸਕਦਾ ਇਹਦੇ ਚ?
ਹਾਂ।
ਕੀ ਹੋ ਸਕਦਾ ਦੱਸੋ?
ਸੂਟ ਹੋ ਸਕਦਾ ਹੋਰ ਕੀ ਹੋ ਸਕਦਾ ਵਿੱਚ?
ਇਹ ਸਪੈਸ਼ਲ ਆ।
ਨਹੀਂ।
ਸਪੈਸ਼ਲ ਹੈ ਠੀਕ ਹੈ।
ਇਹ ਗਿਫਟ ਬਾਰੇ ਕਿਸੇ ਨੂੰ ਨਹੀਂ ਪਤਾ, ਨਾ ਡੈਡੀ ਨੂੰ ਨਾ ਬੇਬੇ ਨੂੰ, ਮੰਮੀ ਨੂੰ ਤਾਂ ਚੱਲ ਕੀ ਪਤਾ ਹੋਣਾ, ਨਾ ਹੀਰੇ ਨੂੰ ਪਤਾ। ਖੋਲੋ।
ਹੌਲਾ ਹੀ ਬੜਾ ਇਹ ਤਾਂ। ਜਿਵੇਂ ਹਵਾ ਹੁੰਦੀ ਜਿਵੇਂ ਹਵਾ ਹੁੰਦੀ ਆ।
ਤੇਰਾ ਭੰਨ ਤਾਂ ਨਹੀਂ ਵਿੱਚ ਦੀ।
ਇੱਧਰ ਵਿਖਾਓ ਨਾ ਪਹਿਲਾਂ ਇੱਧਰ ਵਿਖਾਓ।
ਹੈ
ਹਾਂ।
ਵੇਖ ਲਿਆ?
ਅੱਛਾ ਕੁਛ ਕੁ ਆਈਡੀਆ ਹੋ ਗਿਆ ਵਾ।
ਖੋਲ ਦੋ,
ਕਿੱਥੋਂ ਖੁੱਲੂਗਾ?
ਚੱਕ ਦੋ ਇਹਨੂੰ। दिल की धड़कनें बढ़ती हुई यहाँ पर।
ਜੁੱਤੀਆਂ ਹੀ ਪਈਆਂ।
ਕਦੋਂ ਇਹ ਤਾਂ ਮੇਰੀਆਂ ਐ ਪਹਿਲੀਆਂ ਜੁੱਤੀਆਂ। ਆ ਵੇ ਲਾ ਤਾਂ ਸਾਰਿਆਂ ਨਾਲ ਸਪੈਸ਼ਲ ਹੀ ਹੈ ਮੈਨੂੰ ਤਾਂ ਉਹ ਨਹੀਂ ਚੰਗੀ ਤਰ੍ਹਾਂ ਮੈਂ ਖੋਲ ਕੇ ਵੇਖੇ ਛੇ ਛੇਤੀ ਉਹ ਵੇਖਾ ਉਹਦੇ ਚ ਪਤਾ ਨਹੀਂ ਹਾਂ।
ਆਂਟੀ ਨੂੰ ਉਹਨਾਂ ਦਾ ਸਵਾਦ ਨਹੀਂ ਆਇਆ ਵੇਲਾ ਦੱਸ ਤੂੰ।
ਨਹੀਂ, ਹਲੇ ਚੰਗੀ ਤਰ੍ਹਾਂ ਵੇਖੋ, ਕੁਝ ਹੋਰ ਵੀ ਹੋ ਸਕਦਾ ਆ। ਇਹਨੂੰ ਥੱਲੇ ਰੱਖੋ।
ਲੈ ਇਹਦੇ ਚ ਤਾਂ ਕੋਈ
ਪਰਸਾ ਤਾਂ ਨਿੱਕਾ ਜਿਹਾ ਲੈ ਇਹਦੇ ਵਿੱਚ ਖਬਰ ਕੀ ਕੁਝ ਹੋਊਗਾ।
ਏ
ਹਾਏ। ਲੈ ਇਹਦੇ ਚ ਤਾਂ ਗੋਲਡ ਦੀ ਚੀਜ਼ ਲੱਗਦੀ ਕੋਈ। ਓ ਮਾਈ ਗॉड ਕਿੰਨੀ ਸੋਹਣੀ ਰਿੰਗ ਆ।
ਆਓ।
ਚਲੋ ਪਾਓ।
ਬਹੁਤ ਹੀ ਸੋਹਣੀ।
ਏ ਆਏ ਇਹਨੂੰ ਲਾਓ ਹੁਣ ਪੁਰਾਣੀ ਨੂੰ। ਏ, ਇੱਕ ਮਿੰਟ ਰੁਕੋ।
ਉਹ ਇਹ ਤਾਂ ਫਸ ਗਈ।
ਨਹੀਂ ਨਹੀਂ ਫਾਸੀ ਨਹੀਂ।
ਪੁਰਾਣੀ ਰਿੰਗ ਲਾਓ। ਤੇ ਕਿਵੇਂ ਲੱਗੇ?
ਬਹੁਤ ਬਹੁਤ ਸੋਹਣੀ ਹੈ ਨਾ।
Thank you ਥੈਂਕ ਯੂ ਪੁੱਤ। ਮਹਾਰਾਜ ਤੈਨੂੰ ਬਾਲੀਆਂ ਬਾਲੀਆਂ ਤਰੱਕੀਆਂ ਦੇਵੇ। ਮਾਲਕ ਹਰ ਇੱਕ ਨੂੰ ਇਹੋ ਜਿਹਾ ਪੁੱਤ ਦੇਵੇ।
ਕਿਵੇਂ ਲੱਗੇ? ਸੋ
ਮਹਾਰਾਜ ਦਾਤਾ ਤੇਰੀਆਂ ਲੰਮੀਆਂ ਉਮਰਾਂ ਕਰੇ ਵਾਹਿਗੁਰੂ।
ਸੋਹਣੀ ਲੱਗੀ।
ਹਾਂ, ਬਹੁਤ ਸੋਹਣਾ।
ਲਓ ਜੀ ਸਾਰਿਆਂ ਨੂੰ ਦਿਖਾ ਦਿਓ ਇੱਕ ਵਾਰੀ। ਲਓ। ਬੇਬੇ
ਹਾਂ ਸੋਹਣੀ ਹੈ ਪੁੱਤ ਸਵੰਡਣੀ ਹੋਵੇ। ਇੱਥੇ ਬਹਿ ਜਾ ਪਾਲੋ ਇੱਥੇ ਬਹਿ ਜਾ। ਪਾਲੋ ਇੱਥੇ ਬਹਿ ਜਾ।
ਦਿਖਾਏ ਦਿਖਾਏ ਚੰਗੀ ਤਰ੍ਹਾਂ। ਲਓ ਜੀ। ਸਟੋਨ ਹੀ ਬੜੇ ਲੱਗੇ ਵਿੱਚ ਹੈ।
ਹਾਂ।
ਨਿੱਕੇ ਨਿੱਕੇ ਬਰੀਕ ਬਰੀਕ ਵੀ।
ਖੁਸ਼ ਹੋ?
ਬਹੁਤ ਪੂਰੀ। ਆਏ ਮੇਰੇ ਗੁੱਗੂ ਜਿਹਾ। ਮਹਾਰਾਜਾ ਜੇ ਬੱਚਾ ਹਰ ਇੱਕ ਨੂੰ ਦਵੇ ਤਾਂ ਹੀ ਮਾਵਾਂ ਆਂਦੀਆਂ ਸਾਡੇ ਬੱਚੇ ਲੈ ਕੇ ਨਿਕਲਣ ਮਾਂ ਪਿਓ ਦੀਆਂ ਰੀਝਾਂ ਪੂਰੀਆਂ ਕਰੇ ਹਨਾ। ਮਹਾਰਾਜ ਇਸੇ ਦਿਨ ਲਈ ਮਾਂ ਪਿਓ ਪਾਲਦਾ ਆਪਦੇ ਬੱਚਿਆਂ ਨੂੰ ਵੀ ਸੁੱਖ ਦੇਣ ਵੱਡੇ।
ਗਿਫਟ ਦੇਣ।
ਇਹ ਸਕੂਨ ਹੀ ਆ ਬਸ ਜ਼ਿੰਦਗੀ 'ਚ। ਬੱਚੇ ਦਵਾਉਂਦੇ ਰਹਿਣ ਆਪਦੇ ਮਾਂ ਪਿਓ ਨੂੰ ਸਾਰੀ।
ਤਾਂ ਹੀ ਕਹਿੰਦੇ ਹੋਵੇ ਇੱਕ ਹੋਵੇ ਨਹੀਂ ਹਨਾ।
ਹਾਂ।
ਨਹੀਂ।
ਬੇਬੇ ਬੇਬੇ ਕੁਛ ਕਹਿ ਸਕੋ ਹਰਮਨ ਲਈ।
ਬਹੁਤ ਮੈਨੂੰ ਤਾਂ ਮਨ ਖੁਸ਼ ਹੋ ਜਾਂਦਾ ਇਹਨੂੰ ਵੇਖ ਕੇ। ਜਦੋਂ ਇਹ ਹੋਵੇ ਨਾ ਮੇਰਾ ਜੀ ਨਹੀਂ ਲੱਗਦਾ ਗਾ।
ਆਈ ਲਵ you
ਜਦੋਂ ਹੋਵੇ ਜੀ ਲੱਗਦਾ ਇਹ ਤਾਂ ਉਲਟ ਗੱਲ ਹੋ ਗਈ।
ਜਦੋਂ ਨਾ ਹੋਵੇ ਘਰੇ ਮੇਰਾ ਜੀ ਨਹੀਂ ਲੱਗਦਾ।
ਹਾਂ ਇਹ ਗੱਲ ਸਹੀ ਹੈ।
ਅੱਗੇ ਨਾ ਇਹੋ ਜਿਹੇ ਦਿਨ ਜਿਹੜੇ ਅਸੀਂ
ਹੂੰ।
ਹਾਂ ਮੈਂ
ਫਿਲਮਾਂ 'ਚ ਟੀਵੀਆਂ 'ਚ ਵੇਖਦੇ ਹੁੰਦੇ ਸੀ ਕਦੇ ਸੋਚਿਆ ਨਹੀਂ ਸੀ ਵੀ ਐਵੇਂ ਦੇ ਦਿਨ ਇਹ ਸਾਨੂੰ ਵਿਖਾਊਗਾ ਹਨਾ।
ਰੱਬ ਆ ਬੇਬੇ ਹਾਂ ਤੁਹਾਡੇ ਕਰਕੇ ਮੈਂ ਮੈਂ ਕਿਹੜਾ ਇਹਨਾਂ ਕਰਕੇ ਮੈਂ ਉੱਡਿਆ ਫਿਰਦਾ ਮੰਮੀ ਹੋਣਾ ਕਰਕੇ ਬੇਬੇ ਹੋਣਾ ਕਰਕੇ ਡੈਡੀ ਹੋਣਾ ਕਰਕੇ ਮੈਂ ਉੱਡਿਆ ਫਿਰਦਾ ਆ।
ਤੇ ਹਾਂ। ਤੇ ਹਾਂ ਹਾਂ
ਅੰਕਲ ਜੀ।
ਦੇਣ ਵਾਲਾ ਰੱਬ ਆ ਰੱਬ ਸਭ ਤੇ ਕਿਰਪਾ ਕਰੇ।
ਹਾਂ
ਅੰਕਲ ਜੀ ਦੋ ਸ਼ਬਦ।
ਤੁਹਾਡੇ ਆਸਰੇ ਮੈਂ ਆ।
ਹਾਂ
ਹਰਮਨ ਲਈ।
ਵੱਧ ਵੱਧ ਤਰੱਕੀਆਂ ਕਰੇ ਪੁੱਤ ਮੇਰਾ।
ਹਾਂ
ਹਾਂ।
ਮਹਾਰਾਜ ਤਾਂ
ਰੱਬ ਸਭ ਨੂੰ ਚੜ੍ਹਦੀ
ਅੰਕਲ ਘੱਟ ਹੀ ਬੋਲਦੇ ਬਸ ਜਿੰਨਾ ਬੋਲਦੇ ਠੀਕ ਹੈ ਬਸ।
ਹਾਂ।
ਮਹਾਰਾਜ ਤੰਦਰੁਸਤੀ ਦੇਵੇ ਇਹਦੀ ਚੜ੍ਹਦੀ ਕਲਾ ਰੱਖੇ ਮਹਾਰਾਜ।
ਚਲੋ ਹੁਣ ਤੁਸੀਂ ਦੱਸੋ ਸਭ ਤੋਂ ਵਧੀਆ ਗਿਫਟ ਕਿਹੜਾ ਲੱਗਾ?
ਸਭ ਤੋਂ ਮੈਨੂੰ ਸਭ ਤੋਂ ਸਾਰੇ ਹੀ ਬਹੁਤ ਇੱਕ ਤੋਂ ਇੱਕ ਸੀਗੇ।
ਨੇ ਫੇਰ ਵੀ ਇੱਕ ਜਿਹੜਾ। ਹਾਂ ਦੱਸੋ
ਹੁਣ ਮੈਨੂੰ ਬਸਾਤ ਆ ਹੀ ਰਹੀ।
ਦੱਸੋ ਦੱਸੋ ਦੱਸੋ।
ਮੈਂ ਕਿਸੇ ਨੂੰ ਨਹੀਂ ਛੱਡ ਸਕਦੀ ਮੈਨੂੰ ਸਾਰੇ ਗਿਫਟ ਹੀ ਵਧੀਆ ਲੱਗੇ।
ਨਹੀਂ ਚੱਲ ਉਹ ਚੱਲ ਠੀਕ ਹੈ ਚੱਲ ਇੱਕ ਵਧੀਆ ਜਿਹੜਾ ਤੁਸੀਂ ਕਹਿੰਦੇ ਹਾਂ ਵੀ
ਹਾਂ।
ਜਿਹੜਾ ਸੱਚੀ ਵਧੀਆ ਲੱਗਾ ਉਹ।
ਸੱਚੀ ਮੈਨੂੰ ਉਹ ਵਧੀਆ ਲੱਗਾ ਵੀ ਜਿਹੜੀ ਆ ਡੈਕੋਰੇਸ਼ਨ ਸਾਰੇ ਉਹਨਾਂ
ਨਹੀਂ ਗਿਫਟਾਂ ਚੋਂ।
ਇਹਨਾਂ ਚੋਂ।
ਗਿਫਟਾਂ 'ਚ ਮੈਨੂੰ ਬੇਬੇ ਨੇ ਜਿਹੜਾ ਸ਼ਗਨ ਦਿੱਤਾ ਉਹ ਵੀ ਵਧੀਆ ਲੱਗਾ ਜਿਹੜਾ ਹਰਮਨ ਨੇ ਰਿੰਗ ਦਿੱਤੀ ਉਹ ਵੀ ਵਧੀਆ ਲੱਗੀ ਤੇ ਜਿਹੜੇ ਮੇਰੇ ਅੰਕਲ ਨੇ ਸੂਟ ਦਿੱਤਾ ਮੈਨੂੰ ਉਹ ਵਧੀਆ ਲੱਗਾ ਸਾਰਾ ਕੁਝ ਲੈ ਵੇਲਾ ਹੁਣ ਜਾਣ
ਚਲਾਕ ਨਾ ਬਣੋ ਚਲਾਕ ਨਾ ਬਣੋ। ਨਹੀਂ ਇੱਕ ਦੱਸੋ ਇੱਕ ਬਸ ਇੱਕ।
ਨਹੀਂ ਇੱਕ ਦੱਸ
ਬੁੱਝ ਕੇ।
ਨਹੀਂ ਦੱਸੋ ਨਾ ਇੱਕ ਫੇਰ ਵੀ
ਇੱਕ ਦੱਸ।
ਹੈਂ?
ਫੇਰ ਵੀ ਇੱਕ।
ਨਹੀਂ ਆਏ ਨਹੀਂ ਮੈਂ ਦੱਸ ਸਕਦੀ।
ਨਹੀਂ ਚੱਲ ਉਹ ਤੁਹਾਨੂੰ ਸਾਰੇ 99% ਵਧੀਆ ਲੱਗੇ ਜੇ 100% ਕੋਈ ਇੱਕ ਵਧੀਆ ਲੱਗੇ ਉਹ ਦੱਸੋ।
ਆ ਰਿੰਗ।
ਹਾਂ।
ਆ ਆ ਉਦੋਂ ਵਾਲੇ
ਇਹ ਨਾ ਮੈਂ ਆ ਇਹਨੇ ਪਿਛਲੇ ਬਰਥਡੇ ਤੇ ਮੈਨੂੰ ਗਿਫਟ ਕੀਤਾ ਸੀਗਾ।
ਹੂੰ ਹੂੰ
ਤੇ ਵੇਖ ਲਾ ਵੀ ਮਾਵਾਂ ਨੂੰ ਹਮੇਸ਼ਾ ਯਾਦ ਰਹਿੰਦਾ। ਮੈਨੂੰ ਜਦੋਂ ਹੀ ਮੈਂ ਕਿਤੇ ਪਾ ਕੇ ਜਾਵਾਂ ਸਾਰੇ ਪੁੱਛਦੇ ਮੈਂ ਕਿਹਾ ਵੀ ਮੇਰੇ ਪੁੱਤ ਨੇ ਮੈਨੂੰ ਗਿਫਟ ਤੇ ਦਿੱਤਾ ਸੀ ਬਰਥਡੇ ਤੇ।
ਜਿਹੜੀ ਗਿਫਟ ਚੀਜ਼ ਮਿਲੀ ਹੋਵੇ ਉਹਦਾ ਕੋਈ ਮੁੱਲ ਨਹੀਂ ਹੁੰਦਾ।
ਨਾ ਕੋਈ ਮੁੱਲ ਨਹੀਂ ਹੁੰਦਾ।
ਹਾਂ ਪਰ ਗਿਫਟ ਛੋਟਾ ਹੋਵੇ
ਹੂੰ ਹੂੰ
ਵੱਡਾ ਹੋਵੇ।
ਵੱਡਾ ਹੋਵੇ ਉਹਦੇ ਪਿੱਛੇ ਨਾ ਪਿਆਰ ਲੁਕਿਆ ਹੁੰਦਾ ਕੋਈ ਵੀ ਚੀਜ਼ ਆਪਾਂ ਨੂੰ ਗਿਫਟ ਦਿੰਦਾ ਹਨਾ ਆਪਣੇ ਲਈ ਤੋਹਫਾ ਦਿੰਦਾ ਉਹ ਭਾਵੇਂ ਚੀਜ਼ ਵੱਡੀ ਆ ਮਹਿੰਗੀ ਆ ਸਸਤੀ ਪਰ ਉਹਦੇ ਪਿੱਛੇ ਪਿਆਰ ਹੁੰਦਾ ਜੇ।
ਹੂੰ ਹੂੰ
ਹੂੰ।
ਸੋ ਖੁਸ਼ ਰਹੋ ਰੱਬ ਸਭ ਨੂੰ ਖੁਸ਼ ਰੱਖੇ। ਸੋ ਮੇਰੀਆਂ ਦੋਨਾਂ ਮਾਵਾਂ ਮਾਵਾਂ ਦੀਆਂ ਰੱਬ ਉਮਰਾਂ ਲੰਮੀਆਂ ਕਰੇ ਡੈਡੀ ਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਹਨਾ।
ਤਰੱਕੀਆਂ ਬਖਸ਼ੇ ਮਹਾਰਾਜ। ਤਰੱਕੀਆਂ ਬਖਸ਼ੇ ਮਹਾਰਾਜ ਤੈਨੂੰ।
ਤੈਨੂੰ ਵੀ ਪੁੱਤ ਮਹਾਰਾਜ ਤੰਦਰੁਸਤੀ ਦੇਵੇ ਹੋਰ ਤੂੰ ਤਰੱਕੀਆਂ ਕਰ।
ਤੇਰੀ ਤੰਦਰੁਸਤੀ ਦੀ ਲੋੜ ਹੈ ਤੇ ਤੈਨੂੰ ਮਹਾਰਾਜ ਗਾਂਹ ਦੀਆਂ ਤਰੱਕੀਆਂ ਬਖਸ਼ੇ।
ਸੋ ਤੇ ਤੁਸੀਂ ਵੀ ਆਪਦੇ ਮਾਪਿਓ ਦੇ ਸੁਪਨੇ ਪੂਰੇ ਕਰਿਆ ਕਰੋ। ਸੋ ਉਹਨਾਂ ਨੂੰ ਖੁਸ਼ੀ ਹੁੰਦੀ ਹੈ ਉਹਨਾਂ ਦੀ ਖੁਸ਼ੀ ਨੂੰ ਦੇਖ ਕੇ ਤੁਹਾਨੂੰ ਵੀ ਖੁਸ਼ੀ ਹੋਊਗੀ।
Bye bye okay bye bye bye.
ਓਕੇ ਠੀਕ ਆ ਜੀ। Bye bye take care cake we.
Thank you thank you.
ਤੁਸੀਂ ਵੀ ਕਰ ਦਿਓ।
Thank you ਸਾਰਿਆਂ ਦਾ।
Thank you ਸਾਰਿਆਂ ਦਾ ਧੰਨਵਾਦ।
ਜਿੰਨਾ ਜਿੰਨਾ ਵਿਸ਼ ਕੀਤੀ ਉਹਨਾਂ ਨੂੰ thank you ਕਰ ਦਿਓ।
ਹਾਂ, ਸਾਰਿਆਂ ਦਾ thank you ਜਿਨ੍ਹਾਂ ਨੇ ਇੰਨੀਆਂ ਸੋਹਣੇ ਸੋਹਣੇ ਕਮੈਂਟ ਕਿੰਨੇ ਦਿਨਾਂ ਦੇ ਮੈਨੂੰ ਵਿਸ਼ ਕਰਦੇ ਆ ਸਾਰੇ।
ਸਾਰਿਆਂ ਦਾ ਧੰਨਵਾਦ ਸਾਰਿਆਂ ਦਾ।
ਹੂੰ।
ਤਿੰਨ ਚਾਰ ਦਿਨ ਹੋ ਗਏ ਮੈਂ ਸਾਰੇ ਕਮੈਂਟ ਸਾਰਿਆਂ ਦੇ ਪੜ੍ਹਦੀ ਹੁੰਨੀ ਆ।
ਠੀਕ ਹੈ ਜੀ ਧੰਨਵਾਦ ਪੈਰੀ ਪੈਨੇ ਆ।